ਹਾਂਜੀ, ਬੜੀ ਮੁਸ਼ਕਲ ਦੇ ਨਾਲ ਇਹ ਪੁਰਾਣਾ ਕੜਾ ਵੇਲਣਾ ਤਿਆਰ ਕੀਤਾ, ਜਿਸ ਨੂੰ ਦੁਬਾਰਾ ਆਬਾਦ ਕੀਤਾ ਗਿਆ।
ਵੇਲਣੇ ਦੁਬਾਰਾ ਤੋਂ ਇੰਜਣ ਕੀਤਾ ਜਾ ਰਿਹਾ, ਜਿੱਦਾਂ ਇਹਦਾ ਆਪਰੇਸ਼ਨ ਹੋ ਰਿਹਾ ਆ। ਇਹਦੇ ਸਟੰਟ ਸਟੁੰਟ ਜੋ ਵੀ ਪੈਂਦੇ ਆ ਉਹ ਪਏ ਆ ਤੇ ਇਹਦਾ ਦਿਲ ਕੱਢ ਕੇ
ਤੇ ਇਕੱਲੇ ਇਕੱਲੇ ਪੁਰਜ਼ੇ ਨੂੰ ਜੋੜ ਕੇ ਤੋੜ ਕੇ ਤਾਂ ਉਸਨੂੰ ਸ਼ਾਇਦ ਲਗਭਗ ਪੰਦਰਾਂ ਵੀਹ ਸਾਲ ਦੇ ਬਾਅਦ ਦੁਬਾਰਾ ਇਹ ਹੋਂਦ ਦੇ ਵਿੱਚ ਆਇਆ ਤੇ ਤੇ ਇਹਨੂੰ ਦੁਬਾਰਾ ਜੋਬਨ ਚੜ੍ਹ ਗਿਆ ਤੇ ਹੁਣ ਇਹ ਬਿਲਕੁਲ ਤਿਆਰ ਆ।
ਉਹ ਰਸ ਇਦਾਂ ਹੀ ਥੋੜ੍ਹਾ ਹੋਣਗੇ ਤਾਂ ਵਧੀਆ। ਕਬਜ਼ਾ ਤੋੜ ਦਿੰਦੀ।
ਤੇ ਇਹਦੇ ਨਾਲ ਥੋੜ੍ਹਾ ਜਿਹਾ ਰਸ ਕੱਢਿਆ ਗੰਨੇ ਦਾ।
ਵੇਲਣੇ ਦੁਬਾਰਾ ਤੋਂ ਇੰਜਣ ਕੀਤਾ ਜਾ ਰਿਹਾ, ਜਿੱਦਾਂ ਇਹਦਾ ਆਪਰੇਸ਼ਨ ਹੋ ਰਿਹਾ ਆ।
ਤੇ ਹੁਣ ਇਹਦੇ ਐਨ ਬਿਲਕੁਲ ਪਾਰਟ ਸਾਰੇ ਸੈੱਟ ਕਰ ਲਏ ਨੇ
ਇਹਦੇ ਸਟੰਟ ਸਟੁੰਟ ਜੋ ਵੀ ਪੈਂਦੇ ਆ ਉਹ ਪਏ ਆ ਇਹਦਾ ਦਿਲ ਕੱਢ ਕੇ
ਤੇ ਮਿਹਨਤ ਕਾਫੀ ਆਈ ਆ। ਇੰਜਣ ਨਵਾਂ ਕਰਤਾ ਇਹਦਾ ਜੀ।
ਉਹ ਰਸ ਇਦਾਂ ਹੀ ਥੋੜ੍ਹਾ ਹੋਣਗੇ ਤਾਂ ਵਧੀਆ। ਕਬਜ਼ਾ ਤੋੜ ਦਿੰਦੀ।